ਇੱਕ ਬੰਦਾ ਸੀਗਾ, ਉਹਦੇ ਘਰ ਵਾਲੀ ਮਰ ਗਈ, ਕੁੜੀ ਤੀ ਇੱਕ। ਚਲੋ ਉਹਨੇ ਕੁੜੀ ਪਾਲੀ ਤੇ ਹੋ ਗਈ ਖਾਸੀ 15 ਕੁ ਸਾਲ ਦੀ। ਉਹ ਇੱਕ ਦਿਨ ਆਪਦੇ ਪਿਓ ਨੂੰ ਕਹੋ, ਲੋਕਾਂ ਦੇ ਜਵਾਕਾਂ ਤੋਂ ਸੁਣਿਆ ਕਰੇ, ਅਸੀਂ ਨਾਨਕੀ ਜਾਂਦੇ ਹਾਂ, ਅਸੀਂ ਨਾਨੀ ਨੂੰ ਮਿਲ ਕੇ ਆਉਣੇ ਆਂ। ਬੱਚਿਆਂ ਨੂੰ, ਜਵਾਕਾਂ ਨੂੰ ਚਾਅ ਹੁੰਦਾ ਹੈ। ਉਹ ਆਪਦੇ ਪਿਓ ਨੂੰ ਕਹਿੰਦੀ, "ਬਾਪੂ, ਮੈਂ ਮੇਰੇ ਨਾਨਕੀ ਨਾ ਜਾ ਆਵਾਂ?" ਉਹ ਕਹਿੰਦਾ, "ਨਾ ਪੁੱਤ, ਤੂੰ ਨਿਆਣੀ ਐ, ਕੱਲੀ ਜਾਣ ਵਾਲੀ ਹੈ ਨਹੀਂ, ਤੈਨੂੰ ਰਾਹ 'ਚ ਚੋਰ ਆ ਗਏ ਨਾ, ਫੜ ਕੇ ਲੈ ਜਾਣਗੇ।" ਡਰਾਈ ਉਹਨੇ ਤਾਂ। ਨਾ ਜਾਣਾ ਨਹੀਂ। ਭਾਈ ਉਹ ਖੇਤ ਨੂੰ ਵਗ ਗਿਆ, ਕੁੜੀ ਤਾਂ ਮਗਰੋਂ ਤਿਆਰ ਹੋ ਕੇ ਤੁਰ ਪਈ ਖੇਤ ਨਾਨਕਿਆਂ ਨੂੰ। ਕੱਚੇ ਰਾਹ ਹੁੰਦੇ, ਜਦੋਂ ਰਾਹ ਤੁਰੀ ਜਾਂਦੀ ਆ ਗਾਹਾਂ, ਥੋੜ੍ਹੀ ਜਿਹੀ ਦੂਰ ਪਿੰਡ ਤੋਂ ਜਾ ਕੇ ਚਾਰ ਚੋਰ ਆਉਂਦੇ ਆ। ਉਹ ਕਹਿੰਦੇ, "ਕੁੜੀਏ, ਕਿੱਥੇ ਜਾਂਦੀ ਐ?" ਕਹਿੰਦੀ, "ਮੈਂ ਕੁੜੀਏ," ਕਹਿੰਦੀ, "ਮੈਂ ਤਾਂ ਆਪਦੇ ਨਾਨਕਿਆਂ ਨੂੰ ਜਾਂਦੀ ਆਂ।" ਕਹਿੰਦੇ, "ਅਸੀਂ ਤੇਰੇ ਮਾਮੇ ਆਂ, ਤੈਨੂੰ ਅਸੀਂ ਲੈਣ ਹੀ ਆਉਂਦੇ ਤੀ।" ਕਹਿੰਦੀ, "ਮਾਮਾ ਫਿਰ ਘਰੇ ਚਲੋ, ਥੋੜ੍ਹੀ ਚਾਹ ਪਾਣੀ ਬਣਾਵਾਂਗੇ।" ਘਰੇ ਲੈ ਗਈ। ਘਰੇ ਜਾ ਕੇ ਉਹਨਾਂ ਨੂੰ ਰੋਟੀ ਰਾਟੀ ਖਵਾਈ। ਕਿ ਉਹਨਾਂ ਨੂੰ ਐਂ ਸੀ ਵੀ ਰਾਤ ਨੂੰ ਉਹਨਾਂ ਦਾ ਘਰ ਲੁੱਟਾਂਗੇ। ਤੇ ਜਦੋਂ ਉਹਦਾ ਪਿਓ ਆ ਗਿਆ, ਉਹਨੇ ਦੱਸਿਆ। ਉਹ ਪਿਓ ਕਹਿੰਦਾ, "ਕੁੜੀ, ਇਹ ਤੇਰੇ ਮਾਮੇ ਨਹੀਂ ਹੈਗੇ, ਇਹ ਤਾਂ ਚੋਰ ਨੇ।" ਕਹਿੰਦੀ, "ਬਾਪੂ, ਤੂੰ ਤਾਂ ਐਵੇਂ ਕਹੀ ਜਾਣਾ, ਤਾਂ ਕਹਿੰਦੇ ਤੇਰੇ ਅਸੀਂ ਮਾਮੇ ਆਂ।" ਕਹਿੰਦਾ, "ਨਹੀਂ, ਚੋਰ ਨੇ।" ਕਹਿੰਦੀ, "ਐਂ ਕੀ ਹੁੰਦਾ?" ਰੋਟੀ ਖਵਾਈ ਭਾਈ, ਹਨੇਰਾ ਹੋ ਗਿਆ, ਮੰਜੇ ਡਾਹ ਤੇ ਕਮਰੇ 'ਚ ਇੱਕ 'ਚ। ਚੱਲ ਉਹਦਾ ਪਿਓ ਬਾਹਰ ਪੈ ਗਿਆ ਹੋਰ ਕਮਰੇ 'ਚ। ਉਹ ਕੁੜੀ ਨੇ ਉਦੋਂ ਗਾਹਾਂ ਜਾ ਕੇ ਆਪਦਾ ਕਮਰੇ 'ਚ ਮੰਜਾ ਡਾਹ ਲਿਆ। ਤੇ ਕੁੜੀ ਚੁਸਤ ਹੁਸ਼ਿਆਰ ਬਹੁਤ ਤੀ, ਉਹਨੇ ਆਖਿਆ, "ਗੱਲ ਤਾਂ ਮੇਰੇ ਬਾਪੂ ਦੀ ਪੱਕੀ ਹੈ, ਵਾਕਈ ਚੋਰ ਨੇ, ਜੇ ਸੌਂ ਗਏ ਘਰ ਲੁੱਟਣਗੇ।" ਭਾਈ ਜਦੋਂ ਅੱਧੀ ਕੁ ਰਾਤ ਹੋ ਗਈ, ਉਹ ਕਮਰੇ 'ਚ ਕਿਰਪਾਨ ਲਈ ਗਈ ਤੀ ਨਾਲ ਜਾ ਕੇ, ਉਹਦੇ ਕਮਰੇ 'ਚ ਮੋਰੀ ਤੀ। ਉਹ ਚੋਰਾਂ ਨੇ ਕਿਹਾ ਵੀ ਦੇਖੋ ਕੁੜੀ ਸੌਂ ਗਈ, ਵੀ ਜੇ ਸੌਂ ਗਈ ਫੇਰ ਆਪਾਂ ਇਹਨਾਂ ਦਾ ਘਰ ਲੁੱਟਾਂਗੇ। ਭਾਈ ਉਹ ਕੁੜੀ ਨੇ ਜੋ ਖੜਕਾ ਸੁਣਿਆ, ਖੂੰਜੇ 'ਚ ਲੱਗ ਗਈ ਕਿਰਪਾਨ ਲੈ ਕੇ। ਜਦੋਂ ਮੋਰੀ ਵੀ ਦੀ ਸਿਰ ਜੇ ਕੱਢੇ, ਨੱਕ ਵੱਢ ਲਏ ਦੋ ਦੇ। ਪੈ ਗਈ ਭਾਜੜ। ਚੋਰ ਕਹਿੰਦੇ, "ਇਹ ਤਾਂ ਨਹੀਂ ਮਾਰੇ ਬਿਨਾਂ ਛੱਡਦੀ।" ਭੱਜ ਗਈ। ਭੱਜੇ, ਉਹਦਾ ਪਿਓ ਨੂੰ ਕਹਿੰਦੀ, "ਬਾਪੂ, ਤੇਰੀ ਪੱਕੀ ਗੱਲ ਆ, ਉਹ ਤਾਂ ਚੋਰ ਸੀਗੇ।" ਕਹਿੰਦੀ, "ਪਰ ਮੈਂ ਨੱਕ ਦੋਨਾਂ ਦੇ ਵੱਢ ਤੇ ਕਿਰਪਾਨ ਨਾਲ।" ਕਹਿੰਦਾ, "ਮੈਂ ਤੈਨੂੰ ਭਾਈ ਕੀ ਕਿਹਾ ਤੀ?" ਭਾਈ ਉਹ ਫੇਰ ਤੁਰ ਪਈ।
ਜਿਹੜੇ ਪਿੰਡ ਕੋਲ ਟੱਕਰੀ ਤੀ, ਉਹ ਪਿੰਡ ਵਗ ਗਈ। ਇੱਕ ਬੁੜ੍ਹੀ ਨੂੰ ਪੁੱਛਣ ਲੱਗ ਗਈ, ਕਹਿੰਦੀ, "ਮਾਈ, ਇੱਥੇ ਨੱਕ ਵੱਢੇ ਵਾਲੇ ਬੰਦੇ ਨਹੀਂ ਦੇਖੇ?" ਉਹ ਕਹਿੰਦੀ, "ਗਾਹਾਂ ਪਤਾ ਕਰ ਲਾ।" ਜਦੋਂ ਗਾਹਾਂ ਗਈ, ਇੱਕ ਬੁੜ੍ਹੀ ਨੂੰ ਫੇਰ ਪੁੱਛਿਆ, ਕਹਿੰਦੀ, "ਮਾਈ, ਇੱਥੇ ਨੱਕ ਕੱਟੇ ਵਾਲੇ ਬੰਦੇ ਨਹੀਂ?" ਕਹਿੰਦੀ, "ਆਹ ਤਿੰਨ ਘਰ ਛੱਡ ਕੇ ਚੌਥੇ ਘਰ 'ਚ ਨੇ।" ਜਦੋਂ ਗਾਹਾਂ ਗਈ, ਉਹਨਾਂ ਦੀ ਚੋਰਾਂ ਦੀ ਬੁੜ੍ਹੀ ਘਰੇ ਬੈਠੀ। ਕਹਿੰਦੇ, "ਮਾਈ, ਇੱਥੇ ਵੀ ਐਂ ਕਰਕੇ ਨੱਕ ਕੱਟੇ ਵਾਲੇ ਬੰਦੇ?" ਕਹਿੰਦੀ, "ਖੇਤ ਨੂੰ ਗਏ ਨੇ, ਮੈਂ ਸੱਦ ਲਿਆਉਣੀ ਆ।" ਭਾਈ ਬੁੜ੍ਹੀ ਤਾਂ ਸੱਦਣ ਵਗ ਗਈ, ਉਹ ਕੁੜੀ ਨੇ ਮਗਰੋਂ ਜਿੰਨਾ ਘਰੇ ਸਮਾਨ ਤੀ, ਸੋਨਾ ਸੂਨਾ, ਪੈਸੇ ਪੂਸੇ ਚੱਕ ਕੇ ਭੱਜ ਆਈ। ਤੇ ਭੱਜ ਆਈ, ਉਹ ਕਹਿੰਦੀ, "ਭਾਈ, ਇੱਕ ਕੁੜੀ ਜਿਹੀ ਆਈ ਐ।" ਤੇ ਉਹ ਕਹਿੰਦੀ ਵੀ ਨੱਕ, ਉਹ ਸਮਝ ਕੇ ਕਹਿੰਦੇ, "ਉਹੀ ਆ ਉਹ ਜਿਹਨੇ ਆਪਣਾ ਨੱਕ ਵੱਢਿਆ ਤੀ।" ਇਹ ਹੌਲੀ ਇਹ ਕੀ ਮਗਰ ਆ ਗਈ, ਉਹਦਾ ਕੁੜੀ ਬਹੁਤ ਖਰਾਬ ਆ। ਭਾਈ ਜਦੋਂ ਆਏ ਘਰੇ, ਘਰੇ ਸੰਦੂਕ ਸੰਦਾਕ ਖੁੱਲ੍ਹਾ ਪਿਆ, ਸਮਾਨ ਜਿਹਾ ਖਿੰਡਿਆ ਪਿਆ। ਬੁੜ੍ਹੀ ਕਹਿੰਦੀ, "ਆਪਾਂ ਤਾਂ ਪੱਟੇ ਗਏ।" ਕਹਿੰਦੇ, "ਉਹੀ ਕੁੜੀ ਲੈ ਗਈ ਸਮਾਨ ਤਾਂ ਚੱਕ ਕੇ।" ਕਹਿੰਦੀ, "ਮੈਨੂੰ ਕੀ ਪਤਾ ਤੀ ਵੀ ਇਹ ਐਂ ਹੈਗੀ ਇਹ।" ਕਹਿੰਦੇ, "ਹੋਰ ਸਾਡੇ ਨੱਕ," ਕਹਿੰਦੇ, "ਇਸੇ ਨੇ ਵੱਢੇ ਨੇ।" ਕਹਿੰਦੇ, "ਕੋਈ ਗੱਲ ਨਹੀਂ, ਇਹ ਤਾਂ ਚੀਜ਼ ਕੀ ਆ, ਬਦਲਾ ਤਾਂ ਲੈ ਲਾਂਗੇ।" ਭਾਈ ਫੇਰ ਵਗ ਗਏ, ਮੱਸ ਕੇ ਗਏ ਤੇ ਕੁੜੀ ਦੇ ਘਰੇ ਵਗ ਗਏ। ਕੁੜੀ ਨੇ ਸਿਆਣ ਲਏ, ਨੱਕਾਂ ਦੀ ਸਿਆਣ ਤੀ ਵੀ ਉਹੀ ਨੇ। ਉਹ ਕਹਿੰਦੀ, "ਆਓ ਮਾਮਾ।" ਕਹਿੰਦੇ, "ਅਸੀਂ ਗਾਹਾਂ ਜਾਂਦੇ ਤੀ ਵੀ ਅਸੀਂ ਆਖਿਆ ਚੱਲ ਇੱਥੇ ਅੱਜ ਭਾਣਜੀ ਕੋਲੇ ਰਾਤ ਕੱਟਾਂਗੇ।" ਚੰਗੀ ਰੋਟੀ ਰਾਟੀ ਖਵਾਈ ਤੇ ਮੰਜੇ ਅੱਗੇ ਵਾਂਗੂ ਕਮਰੇ 'ਚ ਡਾਹ ਤੇ। ਬੋਝ ਕੇ ਕਿਰਪਾਨ ਕਮਰੇ 'ਚ ਆਪਦੇ 'ਚ ਫੇਰ ਧਰ ਆਈ। ਉਹਦਾ ਪਿਓ ਕਹਿਣ ਲੱਗਿਆ, "ਕੁੜੀਏ," ਕਹਿੰਦਾ, "ਬੰਦੇ ਉਹੀ ਨੇ।" ਕਹਿੰਦੀ, "ਬਾਪੂ, ਮੈਂ ਸਿਆਣ ਲਏ, ਤੂੰ ਬੇਸੰਸਰ ਹੈ।" ਕਹਿੰਦਾ, "ਨੁਕਸਾਨ ਨਾ ਕਰ ਜਾਣ।" ਕਹਿੰਦੀ, "ਕੋਈ ਗੱਲ ਨਹੀਂ।" ਭਾਈ ਕੁੜੀ ਦੀ ਉਮਰ 15 ਕੁ ਸਾਲ ਹੀ ਤੀ। ਹਾਂ, ਬੁੜ੍ਹੇ ਨੂੰ ਐਂ ਤੀ ਵੀ ਨਿਆਣੀ ਕੁੜੀ ਐ, ਵੀ ਇਹ ਚੋਰੀ ਕਰਨਗੇ। ਤੇ ਜਦੋਂ ਅੱਧੀ ਕੁ ਰਾਤ ਹੋਈ, ਫੇਰ ਉਹ ਕਹਿੰਦੇ, "ਦੇਖ ਯਾਰ, ਵੀ ਜੇ ਸੌਂ ਗਈ, ਆਪਣਾ ਸਮਾਨ ਤਾਂ ਕੀ, ਇਹਨਾਂ ਦਾ ਕੱਖ ਨਹੀਂ ਛੱਡਣਾ, ਭਾਂਡਾ ਠੀਕਰ ਵੀ ਚੱਕ ਕੇ ਲੈ ਚੱਲਾਂਗੇ।"
ਜਦੋਂ ਦੇਖਣ ਗਏ, ਉਹ ਮੋਰੀ ਥਾਈਂ ਅੰਦਰ ਵੜੇ, ਉਹਨੇ ਤਾਂ ਵੱਢ ਸਿੱਟੇ ਚਾਰੇ ਈ। ਵੱਡੇ ਭਾਈ ਆਪਦੇ ਪਿਓ ਨੂੰ ਕਹਿੰਦੀ, ਬਾਪੂ, ਤਾਂ ਮੈਂ ਚਾਰੇ ਈ ਮਾਰਤੇ, ਕਮਰੇ 'ਚ ਪਏ ਨੇ। ਉਹ ਕਹਿੰਦਾ, ਵਧੀਆ ਰਹੀ ਤੂੰ। ਉਹ ਜਾ ਕੇ ਚੌਂਕੀਦਾਰ ਨੂੰ ਕਹਿੰਦਾ ਵੀ ਐਂ ਕਰ, ਜਾ ਥਾਣੇਦਾਰ ਨੂੰ ਲੈ ਕੇ ਆ, ਸਾਡੀ ਕੁੜੀ ਨੇ ਚੋਰ ਮਾਰਤੇ। ਚੌਂਕੀਦਾਰ ਕਹਿੰਦਾ, ਕੁੜੀ ਨੇ ਮਾਰਤੇ ਚੋਰ, ਚੋਰ ਤਾਂ ਪੁਲਿਸ ਤੋਂ ਨਹੀਂ ਮਰਦੇ। ਕਹਿੰਦਾ, ਚਾਰੇ ਮਾਰੇ ਪਏ ਨੇ, ਸਾਡੇ ਘਰੇ ਕਮਰੇ 'ਚ ਨੇ। ਭਾਈ ਫਿਰ ਲੰਬੜਦਾਰ ਕੋਲੇ ਵਗ ਗਿਆ ਬੁੜ੍ਹਾ ਇਤਲਾਹ ਦੇਣ, ਕਹਿੰਦਾ, ਯਾਰ ਰਾਤ ਸਾਡੇ ਚੋਰ ਆ ਗਏ ਤੀ, ਮੇਰੀ ਕੁੜੀ ਨੇ ਚਾਰੇ ਹੀ ਮਾਰਤੇ। ਲੰਬੜਦਾਰ ਕਹਿੰਦਾ, ਫਿਰ ਤਾਂ ਬੜੀ ਦਲੇਰੀ ਕਰੀ, ਇਹ ਤਾਂ ਤਪਾਇਆ ਪਿਆ ਮੁਲਕ ਇਹਨਾਂ ਦਾ। ਉਹ ਥਾਣੇਦਾਰ ਕੋਲੇ ਗਿਆ ਚੌਂਕੀਦਾਰ, ਕਹਿੰਦਾ ਜੀ ਐਂ ਕਰਕੇ ਵੀ ਸਾਡੇ ਪਿੰਡ ਇੱਕ ਕੁੜੀ ਹੈ, ਉਹਨੇ ਚਾਰ ਚੋਰ ਮਾਰਤੇ। ਥਾਣੇਦਾਰ ਕਹਿੰਦਾ, ਕਮਾਲ ਹੈ ਯਾਰ, ਕਹਿੰਦਾ ਮਰਦੇ ਸਾਥੋਂ ਨਹੀਂ ਇਹ। ਕਹਿੰਦਾ, ਨਾ ਜੀ, ਮਾਰਤੇ, ਉਹਦੇ ਪਿਓ ਨੇ ਭੇਜਿਆ ਮੈਂ। ਭਾਈ ਉਹ ਪੁਲਿਸ ਲੈ ਕੇ ਆ ਗਿਆ, ਜਦੋਂ ਅੰਦਰੋਂ ਲੋਥਾਂ ਕੱਢੀਆਂ, ਭਾਈ ਥਾਣੇਦਾਰ ਥਾਪੀਆਂ ਦੇਵੇ, ਕਹਿੰਦਾ, ਵਾਹ ਓ ਸ਼ੇਰਾ, ਤੈਂ ਤਾਂ ਬੜੀ ਵੱਡੀ ਬਹਾਦਰੀ ਕਰੀ ਐ। ਇਹ ਤਾਂ ਸਾਥੋਂ ਪੁਲਿਸ ਤੋਂ ਲੋਟ ਨਹੀਂ ਆਉਂਦੇ, ਤੈਂ ਕਿਵੇਂ ਮਾਰ ਲਏ ਇਹ? ਕਹਿੰਦੀ, ਆਹ ਪਏ ਨੇ ਤੁਹਾਡੇ ਸਾਹਮਣੇ ਮਾਰੇ। ਲੈ ਕਹਿੰਦੀ, ਸਾਡੇ ਪਿੰਡ 'ਚ ਤਾਂ ਨਹੀਂ ਮੁੜ ਕੇ ਹੁਣ ਕੋਈ ਚੋਰ ਆਉਂਦਾ। ਭਾਈ ਥਾਣੇਦਾਰ ਨੇ ਕੁੜੀ ਨੂੰ ਇਨਾਮ ਦਿੱਤਾ। ਹਾਂ, ਕਹਿੰਦੇ ਬਈ ਲੰਬੜਦਾਰ ਵੀ, ਪਿੰਡ ਦੇ ਲੋਕ ਹੈਰਾਨ ਰਹਿ ਗਏ, ਉਹ ਨਿੱਕੀ ਜਿਹੀ ਕੁੜੀ ਆ ਤਾਂ ਕਮਾਲ ਕਰਤੀ ਇਹਨੇ, ਵੀ 15 ਸਾਲ ਕੀ ਉਮਰ ਹੁੰਦੀ ਐ। ਤੇ ਉਹ ਲੋਥਾਂ ਚੱਕ ਕੇ ਲੈ ਗਿਆ ਥਾਣੇਦਾਰ, ਕਹਿੰਦਾ, ਲੈ ਹੁਣ ਤੁਹਾਡੇ ਪਿੰਡ 'ਚ ਚੋਰ ਤਾਂ ਨਹੀਂ ਵੜਦਾ ਮੁੜ ਕੇ। ਜਦੋਂ ਪਤਾ ਲੱਗ ਗਿਆ ਲੋਕਾਂ ਵੀ ਦੂਰ ਦੂਰ ਤੱਕ ਵੀ ਉੱਥੇ ਕੁੜੀ ਨੇ ਮਾਰਤੇ ਚਾਰ ਚੋਰ। ਭਾਈ ਕੁੜੀ ਦੀ ਪਿੰਡ 'ਚ ਚੜ੍ਹਾਈ ਹੋ ਗਈ, ਬੱਲੇ ਬੱਲੇ ਹੋ ਗਈ, ਹਰੇਕ ਬੁੜ੍ਹੀ ਬੰਦਾ ਥਾਪੀਆਂ ਦੇ, ਵਾਹ ਸ਼ੇਰਾ, ਤੈਂ ਬਹੁਤ ਵੱਡੀ ਬਹਾਦਰੀ ਕਰਤੀ ਆ ਤਾਂ ਤੈਂ। ਇਹ ਤਾਂ ਬੰਦਿਆਂ ਤੋਂ ਲੋਟ ਨਹੀਂ ਆਉਂਦੇ, ਤੈਂ ਬੜੇ ਮਾਰੇ। ਤੇ ਭਾਈ ਹੌਲੀ ਹੌਲੀ ਕਿ ਉਹ ਚੋਰਾਂ ਦਾ ਗਰੋਹ ਵੱਡਾ ਹੁੰਦਾ। ਦੂਜੇ ਗਰੋਹ ਨੂੰ ਪਤਾ ਲੱਗ ਗਿਆ, ਯਾਰ ਫਲਾਣੇ ਪਿੰਡ ਵੀ ਆਪਣੇ ਬੰਦੇ ਮਾਰਤੇ ਕੁੜੀ ਨੇ। ਕਹਿੰਦੇ ਇੰਨੀ ਕੁ ਉਮਰ ਦੀ ਕੁੜੀ ਆ ਯਾਰ, ਕਹਿੰਦੇ ਬਦਲਾ ਹੀ, ਉਹਨੂੰ ਬਦਲਾ ਲਓ ਆਪਾਂ, ਉਹਦਾ ਨੁਕਸਾਨ ਕਰਕੇ ਆਓ। ਆਪਾਂ ਚੋਰ ਕਾਹਦੇ ਆ ਫਿਰ, ਜਦੋਂ ਕੁੜੀ ਨੇ ਆਪਣੇ ਬੰਦੇ ਮਾਰਤੇ। ਕਹਿੰਦੇ ਚੰਗਾ। ਇੱਕ ਜਿਹੜਾ ਇਹਨਾਂ ਦਾ ਚੋਰਾਂ ਦਾ ਲੀਡਰ ਹੁੰਦਾ, ਇਹਨਾਂ ਦੇ ਹੁੰਦੇ ਆ ਮੂਹਰੇ ਸਰਦਾਰ ਰੱਖੇ ਵੇ। ਜਦੋਂ ਉਹਨੂੰ ਪੁੱਛਿਆ, ਕਹਿੰਦੇ ਐਂ ਕਰਕੇ ਆਹ ਗੱਲ ਹੋ ਗਈ। ਕਹਿੰਦਾ ਫਿਰ ਤੁਹਾਡੀ ਕੀ ਸਕੀਮ ਆ? ਵੀ ਬਦਲਾ ਲਈਏ, ਆਪਣੀ ਬਦਨਾਮੀ ਆ ਚੋਰਾਂ ਦੀ ਇਸ ਗੱਲ 'ਚ ਤਾਂ। ਕਹਿੰਦਾ ਦੇਖ ਲਿਓ, ਸੋਚ ਕੇ ਹੱਥ ਪਾਇਓ।
ਤੁਸੀਂ ਉਹ ਕੁੜੀ ਨੂੰ ਨਿਆਣੀ ਨਾ ਸਮਝੋ, ਕੁੜੀ ਦਲੇਰ ਬਹੁਤ ਆ। ਕਹਿੰਦੇ, ਯਾਰ ਕੀ ਕਰੂ ਦਲੇਰੀ ਦਲੂਰੀ, ਪੈਂਦਾ ਸੀ ਹਜ਼ਾਰਾਂ ਚੋਰੀਆਂ ਕਰ ਲਈਆਂ। ਬਈ ਰਾਤ ਨੂੰ ਆਏ, ਬੋਤਾ ਰੱਖਿਆ ਸੀ ਉਹਦੇ ਪਿਓ ਦਾ, ਨਾਲੇ ਹਲ ਜੋੜਦਾ, ਨਾਲੇ ਹੱਟ ਜੋੜਦਾ, ਬੋਤੇ ਤੋਂ ਕੰਮ ਲੈਂਦਾ, ਕੱਖ ਲੈ ਕੇ ਆਉਂਦਾ। ਉਹ ਕਹਿਣ ਲੱਗੇ, ਚੋਰ ਕਹਿੰਦੇ ਵੀ ਕਿਵੇਂ ਕਰੀਏ? ਕਹਿੰਦੇ, ਬੋਤਾ ਖੋਲ੍ਹ ਕੇ ਲੈ ਚੱਲੋ। ਭਾਈ ਪਿਓ ਕਿਤੇ ਸੌਂ ਗਿਆ, ਕੁੜੀ ਅੱਡ ਕਮਰੇ 'ਚ ਪਈ ਤੇ ਉਹਨਾਂ ਨੇ ਬੋਤਾ ਖੋਲ੍ਹ ਲਿਆ ਕੇ। ਜਦੋਂ ਬੋਤਾ ਖੋਲ੍ਹਿਆ, ਬੋਤਾ ਲੈ ਗਏ। ਗਈ। ਜਦੋਂ ਪਿਓ ਤੜਕੇ ਕੱਖ ਪਾਉਣ ਲੱਗਿਆ, ਦੇਖਿਆ ਖੁਰਲੀ ਤੇ ਬੋਤਾ ਨਾ। ਕਹਿੰਦਾ, ਕੁੜੀ ਆਪਣਾ ਤਾਂ ਬੋਤਾ ਖੋਲ੍ਹ ਲਿਆ, ਕਾਹਦੇ ਚੋਰ ਮਾਰੇ ਨੇ, ਤਾਂ ਬਹਿਸ ਪੈ ਗਈ ਇਹਨਾਂ ਨਾਲ। ਕਹਿੰਦੀ, ਕੋਈ ਨਾ ਬਾਪੂ, ਮੈਂ 20-20 ਕੋਹ ਤੱਕ ਤਾਂ ਛੱਡਦੀ ਨਹੀਂ ਬੋਤਾ, ਜੇ ਦੂਰ ਲੈ ਗਏ ਤਾਂ ਕਹਿਣਾ ਕੀ ਆ। ਕਹਿੰਦਾ, ਥੋੜ੍ਹੇ ਬੋਤੇ ਦਾ ਤੈਨੂੰ ਮੁਸ਼ਕਲ ਹੈ। ਕਹਿੰਦੀ, ਨਹੀਂ ਡਰਨਾ। ਤੇ ਹੁਣ ਘਰ ਦਾ ਬੋਤਾ ਦੀ ਸਿਆਣਤੀ ਬੋਤੇ ਦੀ, ਰੰਗ ਰੁੰਗ ਦਾ ਹੋਰ। ਤੇ ਭਈ ਜੋਗਣ ਬਣ ਕੇ ਪਿੰਡਾਂ 'ਚ ਵਗ ਜਾ ਕਰੇ। ਕਿਤੇ ਕੋਈ ਪਿੰਡ ਦੇਖ ਲਿਆ, ਕਿਤੇ ਕੋਈ ਪਿੰਡ ਦੇਖ ਲਿਆ, ਹੌਲੀ ਹੌਲੀ ਐਂ ਗੇੜੇ ਖਾਂਦੀ ਤੁਰੀ ਫਿਰੀ। ਖਾਸੇ ਪਿੰਡ ਉਹਨੇ ਬਿੜਕ ਲਈ, ਕਿਤੇ ਨਾ ਪਤਾ ਲੱਗੀ। ਉਹਨੇ ਕਿਹਾ ਵੀ ਮੈਂ ਇੰਨੇ ਪਿੰਡ ਦੇਖ ਲਏ, ਕੋਈ ਪਤਾ ਨਹੀਂ ਲੱਗਦਾ। ਹਰੇਕ ਦੇ ਘਰੇ ਮੰਗਣ ਦੇ ਬਹਾਨੇ ਨਿਗਾਹ ਮਾਰਨੀ ਚਾਰ ਚੁਫੇਰੇ। ਤੇ ਨਾ ਵੀ ਬਿੜਕ ਲੱਗੇ ਕੋਈ। ਉਹ ਕਹਿਣ ਲੱਗੇ, ਫਿਰ ਉਹਨੇ ਇੱਕ ਬੁੜ੍ਹੀ ਗੰਢੀ। ਉਹਨੂੰ ਕਹਿੰਦੀ ਵੀ ਇਹੋ ਜਿਹੇ ਰੰਗ ਦਾ ਬੋਤਾ ਹੈ, ਸਾਡਾ ਖੁੱਲ੍ਹ ਕੇ ਆ ਗਿਆ, ਸਾਨੂੰ ਸਿਹਾਇਆ ਨਹੀਂ, ਅਸੀਂ ਭਾਲਦੇ ਫਿਰਦੇ ਹਾਂ। ਉਹ ਕਹਿੰਦੀ, ਤੂੰ ਤਾਂ ਜੋਗਣ ਹੈ, ਤੁਹਾਡੇ ਕੋਲ ਬੋਤਾ ਕਿੱਥੇ ਹੋਊ? ਉਹ ਕਹਿੰਦੀ, ਨਹੀਂ ਬੇਬੇ, ਮੈਂ ਜੋਗਣ ਨਹੀਂ ਹੈਗੀ, ਮੈਂ ਜੱਟਾਂ ਦੀ ਕੁੜੀ ਹਾਂ, ਮੈਂ ਤਾਂ ਭੇਸ ਬਦਲਿਆ, ਤੇਰੇ ਕੋਲ ਸੱਚ ਦੱਸਦੀ ਹਾਂ।
ਉਹ ਕਹਿੰਦੀ, ਐਂ ਕਰ, ਫਲਾਨੇ ਪਿੰਡ ਚੋਰ ਰਹਿੰਦੇ ਨੇ, ਮਸ਼ਹੂਰ ਨੇ ਪੂਰੇ। ਕਿ ਅੱਛਾ? ਕਿ ਹਾਂ। ਕਹਿੰਦੀ, ਉੱਥੇ ਪਤਾ ਕਰਕੇ ਦੇਖ। ਭਾਈ ਉਹ ਕੁੜੀ ਗਈ, ਉੱਥੇ ਪਤਾ ਕਰਿਆ, ਬੋਤਾ ਉਹ ਖੇਤ ਰੱਖਣ ਲੱਗ ਗਏ ਪਿੰਡ ਨਾਲ, ਬੋਤੇ ਨੂੰ ਖੇਤ ਰੱਖਿਆ ਕਰਨ। ਉਹ ਉੱਥੇ ਕੰਮ ਲੈ ਕੇ ਬੋਤੇ ਨੂੰ ਕੱਖ ਪਾ ਕੇ ਬੋਤੇ ਨੂੰ ਉੱਥੇ ਹੀ, ਕਿ ਉਦੋਂ ਬੰਨੇ ਬੁੰਨੇ ਜ਼ਿਆਦੇ ਹੁੰਦੇ। ਇੱਕ ਅੱਧਾ ਦਿਨ ਕਿਤੇ ਬੋਤੇ ਨੂੰ ਘਰੇ ਲੈ ਕੇ ਆਇਆ ਕਰਨ। ਭਾਈ ਉਹ ਜੋਗਣ ਬਣ ਕੇ ਜਦੋਂ ਉਹ ਪਿੰਡ 'ਚ ਗਈ, ਮੰਗਦੀ, ਇੱਕ ਘਰੇ ਵੜ ਜੇ, ਦੋ ਘਰ ਛੱਡ ਜੇ, ਇੱਕ 'ਚ ਵੜ ਜੇ, ਦੋ ਘਰ ਛੱਡ ਜੇ। ਜਦੋਂ ਉਹਨਾਂ ਦੇ ਘਰੇ ਗਈ, ਕਿਤੇ ਜਿੱਦਣ ਲਗਾਏ ਸੀਗੇ ਬੋਤਾ, ਉਹ ਰਾਤ ਘਰੇ ਰੱਖਿਆ ਤੇ ਉਹਨਾਂ ਨੇ। ਉਹ ਇੱਕ ਰਮਦਾਸੀਆਂ ਦੀ ਬੁੜੀ ਗੋਹਾ ਸਿੱਟਦੀ ਤੇ ਉਹ ਕਹਿੰਦੀ, ਇਹਨਾਂ ਦੀ ਰੂੜੀ ਕਿੱਥੇ ਐ? ਉਹ ਕਹਿੰਦੀ, ਤੂੰ ਜੋਗਣੇ ਰੂੜੀ ਤੋਂ ਕੀ ਲੈਣਾ? ਕਹਿੰਦੀ, ਫੇਰ ਵੀ ਦੱਸ ਤਾਂ ਦੇ, ਮੈਂ ਵੀ ਗੋਹੇ ਦਾ ਕੰਮ ਕਰਦੀ ਆਂ, ਜੱਟਾਂ ਦਾ ਗੋਹਾ ਸਿੱਟਦੀ ਹੁੰਦੀ ਆਂ। ਕਹਿੰਦੀ, ਇਹਨਾਂ ਦੀ ਰੂੜੀ ਉਹ ਉੱਥੇ ਹੈਗੀ। ਭਾਈ ਜਦੋਂ ਗਈ, ਬੋਤੇ ਦੇ ਲੇਡੇ ਪਏ ਰੂੜੀ ਦੇ। ਕਹਿੰਦੀ, ਜਮਾਂ ਹੀ ਇਹਨਾਂ ਬੋਤਾ ਤਾਂ ਕੱਢ ਲਏ ਇਹ। ਹਾਂ, ਜਦੋਂ ਦੇਖੇ ਵੀ ਬੋਤੇ ਦੇ ਲੇਡੇ ਪਏ ਆ, ਘਰੇ ਤਾਂ ਇਹਨਾਂ ਦੇ ਕੋਈ ਪਸ਼ੂ ਦੀਂਹਦਾ ਨਹੀਂ। ਭਾਈ, ਉਹਨੂੰ ਪੱਕੀ ਤਸੱਲੀ ਹੋ ਗਈ। ਜਦੋਂ ਪੱਕੀ ਤਸੱਲੀ ਹੋਈ, ਉਹ ਤਾਂ ਚੋਰ ਤਾਂ ਦਿਨੇ ਵਗ ਵੁਗ ਗਏ, ਬਣ ਕੇ ਸਾਧ, ਜਟਾਂ ਜੇ ਵਾਲ ਜੇ ਖੰਡਿਆਲ ਲਏ, ਕੱਪੜੇ ਪਾ ਲਏ, ਉਹਦੀ ਮਾਂ ਸੀ ਬੁੜੀ ਜੀ, ਉਹਨਾਂ ਕੋਲੇ ਵਗ ਗਈ ਘਰੇ। ਉਹ ਕਹਿੰਦੀ, ਮਾਈ, ਮੈਂ ਹੱਥ ਦੇਖ ਲੈਂਦੀ ਆਂ। ਹੁਣ ਚੋਰਾਂ ਦੀ ਮਾਂ ਬਹੁਤ ਹੁਸ਼ਿਆਰ ਹੁੰਦੀ ਆ। ਉਹ ਕਹਿੰਦੀ, ਮੈਂ ਤਾਂ ਬੁੜੀ ਹੋਈ ਵੀ ਆ, ਮੈਂ ਹੱਥ ਦਿਖਾ ਕੇ ਤੈਨੂੰ ਕੀ ਕਰਨਾ? ਕਹਿੰਦੀ, ਨਹੀਂ, ਦਿਖਾ ਤਾਂ ਸਹੀ, ਮੈਂ ਤੈਨੂੰ ਦੱਸ ਦੂੰ ਤੁਹਾਡੇ ਤੇ ਆਉਣ ਵਾਲਾ ਸਮਾਂ ਕਿਹੋ ਜਿਹਾ। ਬੁੜੀ ਕਹਿੰਦੀ, ਲੈ ਦੇਖ ਲਾ। ਭਾਈ ਆਸੇ ਪਾਸੇ ਮਾਰ ਕੇ ਨਿਗਾਹ ਘਰ ਚ ਚਾਰ ਚੁਫੇਰੇ, ਉਹਨੂੰ ਪਤਾ ਸੀ ਬੋਤਾ ਇੱਕ ਨੇ ਤਾਂ ਖੋਲ੍ਹਿਆ ਨਹੀਂ। ਕਹਿੰਦੀ, ਮਾਈ, ਸੱਚ ਦੱਸੇਂਗੀ? ਕਿ ਹਾਂ। ਕਹਿੰਦੀ, ਤੇਰੇ ਪੁੱਤ ਠੱਗੀ ਠੋਰੀ ਵੀ ਕਰਦੇ ਆ।
ਬੁੜੀ ਕਹਿੰਦੀ ਨਾ, ਕਹਿੰਦੀ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ। ਕਹਿੰਦੀ ਹਾਂ, ਪਹਿਲਾਂ ਕਰਦੇ ਕੁਰਦੇ ਤੀ, ਹੁਣ ਤਾਂ ਹਟ ਗਈ। ਕਹਿੰਦੀ ਮੈਂ ਤੇਰੇ ਘਰ ਦਾ ਇਹੋ ਜਿਹਾ ਭਲਾ ਕਰ ਦੂੰ, ਇੱਕ ਚੀਜ਼ ਦੀ ਲੋੜ ਪਊ। ਕਹਿੰਦੀ ਕੀ? ਕਹਿੰਦੀ ਬੋਤੇ ਦਾ ਚੀੜ ਹੋਵੇ ਨਾ, ਕਹਿੰਦੀ ਉਹ ਮੈਨੂੰ ਗੜਬੀ ਕੁ ਲਿਆ ਦਿਓ ਤੇ ਮੈਂ ਤੇਰੇ ਘਰ ਮਾਨ ਕੇ ਉਹ 'ਚ ਮੰਤਰ ਛਿੱਟਾ ਦੇ ਦੂੰ, ਤੇਰੇ ਘਰੇ ਵਾਧਾ ਹੀ ਹੁੰਦਾ ਰਹੂਗਾ। ਭਾਈ ਬੁੜੀ ਕਹਿੰਦੀ ਸਵੇਰੇ ਮੰਗਾ ਦੂੰ, ਅੱਜ ਤਾਂ ਹੈ ਨਹੀਂ, ਬੋਤਾ ਖੇਤ ਹੈ। ਭਾਈ ਦੂਜੇ ਦਿਨ ਮੁੰਡਿਆਂ ਨੂੰ ਕਹਿੰਦੀ ਬੋਤੇ ਦਾ ਚੀੜ ਲਿਆ ਕੇ ਦਿਓ। ਕਹਿੰਦੇ ਕੀ ਕਰਨਾ ਬੇਬੇ ਤੈਂ? ਕਹਿੰਦੀ ਤੁਸੀਂ ਮੈਨੂੰ ਗੜਬੀ ਕੁ ਚੀੜ ਦੀ ਲਿਆ ਦਿਓ। ਤੇ ਕਹਿੰਦੇ ਫੇਰ ਵੀ? ਕਹਿੰਦੇ ਨਹੀਂ, ਤੁਸੀਂ ਲਿਆਓ ਮੇਰੇ ਕਹੇ। ਭਾਈ ਜਦੋਂ ਉਹ ਚੱਲ ਬੋਤੇ ਦਾ ਖੇਤੋਂ ਉਹ ਜਿਹੜਾ ਕੋਲੇ ਬੰਦਾ ਸੀ ਵੀ ਜਦੋਂ ਬੋਤਾ ਖੜ੍ਹਾ ਹੋਇਆ ਉਦੋਂ ਪਿਸ਼ਾਬ ਕਰਦਾ ਹੁੰਦਾ, ਬੱਠਲ ਧਰਤਾ ਪਰ ਲੈ ਗੜਬੀ। ਉਹਦਾ ਪਿਓ ਕਹਿੰਦਾ ਕਿਉਂ ਲੱਗਿਆ ਪਤਾ? ਕਹਿੰਦੀ ਬਾਪੂ ਫਲਾਨੇ ਪਿੰਡ ਬੋਤਾ ਆਪਣਾ। ਕਿ ਅੱਛਾ? ਕਿ ਹਾਂ। ਕਹਿੰਦਾ ਤੈਂ ਦੇਖਿਆ? ਕਹਿੰਦੀ ਉਹਨਾਂ ਦੀ ਰੂੜੀ ਦੇ ਲੇਡੇ ਪਏ ਸੀ, ਕਿਸੇ ਦੇ ਪਿੰਡ 'ਚ ਰੂੜੀ ਦੇ ਲੇਡੇ ਨਹੀਂ ਸੀ, ਬੋਤਾ ਆਪਣਾ ਉਹਨਾਂ ਦੇ ਕੋਲੇ ਹੈ। ਕਹਿੰਦਾ ਹਾਂ, ਇਹ ਤਾਂ ਤੇਰੀ ਗੱਲ ਸੱਚੀ ਹੈ। ਭਾਈ ਉਹ ਚੀੜ ਜਿਹਾ ਲਿਆਂਦਾ, ਦੂਜੇ ਦਿਨ ਫੇਰ ਬਣ ਗਈ ਸਾਧਨੀ ਜੀ, ਘਰੇ ਜਾ ਵੜੀ। ਉਹ ਬੁੜੀ ਕਹਿੰਦੀ ਲੈ ਬਾਬਾ, ਅਸੀਂ ਮੰਗਾ ਲਿਆ ਤੀ ਉਹ। ਭਾਈ ਉਹਦੇ ਵਿੱਚ ਐਵੇਂ ਉਂਗਲਾਂ ਜਿਹੀਆਂ ਫੇਰ ਕੇ ਛਿੱਟਾ ਦੇ ਤਾ। ਬੁੜੀ ਨੂੰ ਕਹਿੰਦੀ ਸਾਰੇ ਘਰ 'ਚ ਛਿੱਟਾ ਦੇ ਦੇ, ਅੰਦਰ ਬਾਹਰ। ਆਖੇ ਚੰਗਾ। ਭਾਈ ਜਦੋਂ ਬੁੜੀ ਛਿੱਟਾ ਦਿੰਦੀ ਛਿੰਦੀ ਅੰਦਰ ਜਾ ਵੜੀ, ਮਾਂਗਰੀ ਵਾਗੀ, ਬੁੜੀ ਦਾ ਗਲ ਫੜ ਲਿਆ। ਹਾਂ, ਗਲ ਫੜਿਆ, ਕਹਿੰਦੀ ਗੱਲ ਦੱਸ ਬੋਤਾ ਕਿੱਥੇ ਹੈ? ਨਹੀਂ ਮਾਰ ਦੂੰ ਗਲ ਘੁੱਟ ਕੇ ਤੈਨੂੰ ਹੁਣ। ਬੁੜੀ ਜੇ ਬਹੁਤ ਤਕੜੀ ਬੁੜੀ, ਮਾੜੀ ਬੁੜੀ ਨੇ ਆਖਿਆ ਜਾਏ ਨੂੰ ਖਾਵੇ, ਬੋਤਾ ਮਾਰ ਦੂ ਇਹ। ਇੱਥੇ ਕਿਹੜਾ ਦੇਖਦਾ, ਕੱਲੀ ਜਾਣੀ ਆ। ਕਹਿੰਦੀ ਮੇਰਾ ਗਲ ਛੱਡ ਦੇ, ਦੱਸ ਦਿੰਨੀ ਆ। ਕਹਿੰਦੀ ਦੱਸ ਕਿੱਥੇ ਹੈ? ਬੁੜੀ ਕਹਿੰਦੀ ਐਂ ਕਰਕੇ ਜਿਹੜਾ ਰਾਹ ਜਾਂਦਾ ਹੈ, ਇਹ ਰਾਹ ਦੇ ਨਾਲ ਬੰਨਾ ਹੈ, ਬੰਨੇ 'ਚ ਸਾਡਾ ਬੋਤਾ ਬੰਨ੍ਹਿਆ ਵਾ। ਕਹਿੰਦੀ ਲਿਆਏ ਨੇ ਮੇਰੇ ਮੁੰਡੇ ਕੱਢ ਕੇ ਬੋਤਾ। ਕਹਿੰਦੀ ਠੀਕ ਆ। ਭਾਈ ਬੁੜੀ ਨੂੰ ਕਹਿੰਦੀ ਲੈ ਗੱਲ ਸੁਣ ਲਾ, ਜੇ ਗੱਲ ਕੱਚੀ ਹੋਈ ਨਾ ਤੈਨੂੰ ਫੇਰ ਮਿਲੂੰ ਮੈਂ, ਤੈਨੂੰ ਨਹੀਂ ਛੱਡਦੀ ਮਾਰੇ ਬਿਨਾਂ, ਕਿਤੇ ਵਗ ਜੀਂ। ਭਾਈ ਉਹ ਕਹਿੰਦਾ ਬਾਬਾ ਨਹੀਂ ਬਾਬਾ, ਮੈਂ ਤੈਨੂੰ ਸੱਚ ਦੱਸਤਾ। ਭਾਈ ਲਾਹ ਕੇ ਘਰੇ ਜੋਗੀਆਂ ਵਾਲੇ ਕੱਪੜੇ ਤੇ ਬੰਦਿਆਂ ਵਾਲੇ ਕੱਪੜੇ ਪਾ ਲਏ, ਮੋਢੇ ਤੇ ਚੱਕ ਲਈ ਕੁਹਾੜੀ, ਰੱਸਾ ਲੈ ਲਿਆ ਕੋਲੇ। ਉਹ ਬੰਨੇ 'ਚ ਜਾ ਵੜੀ ਲੱਕੜਾਂ ਵੱਢਣ ਦੇ ਬਹਾਨੇ। ਜਦੋਂ ਬੰਨੇ 'ਚ ਗਈ, ਉਹਦੇ ਪਿਓ ਤੋਂ ਨਿਸ਼ਾਨੀਆਂ ਪੁੱਛੀਆਂ ਤੇ ਉਹਨੇ ਕਿਹਾ ਸੀ, ਕਹਿੰਦਾ ਇੱਕ ਨੱਕ ਟੁੱਟਿਆ ਆਪਣੇ ਬੋਤੇ ਦਾ। ਉਹ ਅੱਗੇ ਨਾ ਜੇ ਕਿਤੇ ਜ਼ਿਆਦੇ ਝੂਟਾ ਵੱਜਦਾ ਮਹਾਰ ਨੂੰ, ਉਹ ਲਾਠੀ ਪਾੜ ਦਿੰਦੀ ਨੱਕ ਨੂੰ। ਜੇ ਤਾਂ ਥੋੜ੍ਹੀ ਜਿਹੀ ਰੈਲੀ ਹੁੰਦੀ ਫਿਰ ਤਾਂ ਨਿਕਲ ਜਾਂਦੀ ਏ, ਸਖਤ ਹੁੰਦੀ ਨੱਕ ਹੀ ਤੋੜ ਲੈਂਦੀ ਉੱਥੋਂ ਨਾ। ਕਹਿੰਦਾ ਨੱਕ ਟੁੱਟਿਆ ਸੱਜੇ ਪਾਸੇ ਦਾ। ਭਾਈ ਜਦੋਂ ਵੱਢਦੀ ਵੱਢਦੀ ਲੱਕੜਾਂ ਗਈ, ਬੋਤਾ ਤੇ ਮਲੇ ਚਰੀ ਜਾਵੇ। ਉਹਨੇ ਦੇਖਿਆ ਵੀ ਹਾਂ, ਬੋਤਾ ਨੱਕ ਟੁੱਟੇ ਵਾਲਾ ਇਹੀ ਹੈ, ਵੀ ਬੋਤਾ ਆਪਣਾ ਹੀ ਹੈ। ਬੰਦਾ ਉਹਨਾਂ ਦਾ ਮੌਜ ਨਾਲ ਦਰਖਤ ਥੱਲੇ ਪਿਆ, ਆਪਣੇ ਵਰਗਾ ਰਾਖੀ ਛੱਡਿਆ ਤੀ ਜਿਹੜਾ ਪਿਆ। ਭਾਈ ਕੋਲੇ ਤੀ ਕੁਹਾੜੀ, ਸਿਰਹਾਣੇ ਜਾ ਖੜ੍ਹੀ, ਕਹਿੰਦੀ ਗੱਲ ਦੱਸ ਦੇ ਬੋਤਾ ਕਿੱਥੋਂ ਲਿਆਂਦਾ, ਨਹੀਂ ਤੈਨੂੰ ਮਾਰ ਦੂੰ ਕੁਹਾੜੀ ਨਾਲ ਹੁਣ। ਕਿ ਬੰਦਾ ਬਣੀ ਵੀ ਤੀ, ਮੂੰਹ ਬੰਨ੍ਹਿਆ ਵਾ। ਉਹ ਕਹਿੰਦਾ ਬੋਤਾ ਸਾਡਾ। ਕਹਿੰਦੀ ਹਜੇ ਵੀ ਮੌਕਾ ਦੱਸ ਦੇ, ਨਹੀਂ ਕੁਹਾੜੀ ਆਉਂਦੇ ਤੇਰੇ ਸਿਰ ਨੂੰ। ਉਹਨੇ ਆਖਿਆ ਭੈਣ ਮਰਾਏ ਬੋਤਾ ਇਹ ਮਾਰ ਕੇ ਤੁਰ ਜੂਗਾ। ਉਹ ਕਹਿੰਦਾ ਬੋਤਾ ਤਾਂ ਅਸੀਂ ਫਲਾਨੇ ਪਿੰਡੋਂ ਕੱਢ ਕੇ ਲਿਆਏ ਆਂ। ਅੱਛਾ? ਅਖੇ ਹਾਂ। ਚੰਗਾ ਅਖੇ ਬੋਤੇ ਨੂੰ ਲਿਆ ਫੜ ਕੇ। ਨਾਲ ਲੈ ਕੇ ਕੁਹਾੜੀ ਮਗਰ ਤੁਰੀ ਗਈ। ਭਈ ਉਹਨੇ ਬੋਤਾ ਲਿਆਂਦਾ, ਲਿਆ ਕੇ ਕਹਿੰਦਾ ਆਹ ਬੋਤਾ ਹੈ। ਭਾਈ ਕਹਿਣ ਲੱਗੀ, ਚੰਗਾ ਐਂ ਕਰ, ਬੋਤੇ ਨੂੰ ਬਹਾ। ਜਦੋਂ ਭਾਈ ਬੋਤੇ ਨੂੰ ਬਹਾਉਣ ਲੱਗਿਆ ਉਹ, ਉਹ ਤਾਂ ਗਲ ਫੜ ਲਿਆ। ਗਲ ਫੜਿਆ ਭਾਈ, ਤਕੜੀ ਸੀ, ਦਲੇਰ ਤੀ, ਹੱਥ ਨਾ ਪੱਟੇ ਜਾਣ। ਉਹਨੂੰ ਕਹਿੰਦੀ ਤੈਨੂੰ ਹੁਣ ਮਾਰੂੰ, ਛੱਡਦੀ ਨਹੀਂ, ਮੈਂ ਬੋਤੇ ਵਾਲਾ। ਉਹ ਕਹਿੰਦਾ ਮਾਰ ਨਾ, ਤੂੰ ਬੋਤਾ ਲੈ ਜਾ। ਕਹਿੰਦਾ ਇਹ ਤਾਂ ਲਿਜਾਣਾ ਹੀ ਲਿਜਾਣਾ, ਖਾਲੀ ਨਹੀਂ ਜਾਂਦਾ, ਕੁਛ ਹੋਰ ਵੀ ਚਾਹੀਦਾ ਨਾਲ। ਉਹ ਕਹਿੰਦਾ ਚੰਗਾ ਐਂ ਕਰ, ਤੂੰ ਮੇਰਾ ਗਲ ਛੱਡ ਦੇ। ਕਹਿੰਦਾ ਨਾ, ਹੀ ਨਹੀਂ ਛੱਡਦੀ। ਇਹ ਜਿਹੜੇ ਚੋਰ ਹੁੰਦੇ ਘਰੇ ਪੈਸੇ ਨਹੀਂ ਰੱਖਦੇ, ਚੋਰੀ ਦੇ ਬਾਹਰ ਦੱਬਦੇ। ਇਹਨਾਂ ਨੂੰ ਪਤਾ ਹੁੰਦਾ ਆਪਣੇ ਘਰਾਂ ਤਾਂ ਤਲਾਸ਼ੀ ਹੁੰਦੀ ਰਹਿੰਦੀ ਹੈ। ਉਹ ਕਹਿੰਦਾ ਚੰਗਾ ਐਂ ਕਰ, ਕਹਿੰਦਾ ਇੱਥੇ ਨਾ ਸਾਡੇ ਪੈਸੇ ਦੱਬੇ ਹੋਏ ਨੇ। ਕਹਿੰਦੀ ਪੱਟ ਟੋਆ ਤੂੰ। ਉਹਨੇ ਆਖਿਆ ਜੇ ਮੈਂ ਟੋਆ ਪੱਟਣ ਲੱਗੀ ਭਾਜੂ। ਕਹਿੰਦੀ ਟੋਆ ਪੱਟ, ਕੁਹਾੜੀ ਲੈ ਕੇ ਸਿਰ ਤੇ ਖੜ੍ਹ ਗਈ।
ਉਹ ਕਹੇ, ਪੈਸੇ ਦਿੰਨਾ ਮੈਂ, ਕੱਢ ਕੇ ਦੇਖੀਂ, ਕਿਤੇ ਕੁਹਾੜੀ ਨਾ ਮਾਰੀਂ। ਹਾਂ, ਉਹ ਕਹਿੰਦੇ, ਜੇ ਪਾਸੇ ਤੂੰ ਮਾੜਾ ਜਿਹਾ ਹਿਲਦਾ ਦਿਸਿਆ, ਤੇਰੇ ਕੁਹਾੜੀ ਸਿਰ 'ਚ ਮਾਰੂੰ। ਭਾਈ, 150 ਰੁਪਈਆ ਜਿਹੜਾ ਹੈਗਾ ਤੀ, ਉਹ ਕਢਾ ਲਿਆ। ਉਹਨੂੰ ਕਹਿਣ ਲੱਗਿਆ, ਐਂ ਗੱਲ ਹੈ, ਇੱਥੇ ਬਹਿ ਜਾ। ਜਦੋਂ ਬਹਿ ਗਿਆ, ਲਾਹ ਕੇ ਸਾਫਾ ਦਰਖਤ ਨਾਲ ਨੂੜਤਾ। ਭਾਈ, ਬਹਾ ਕੇ ਬੋਤਾ, ਬਹਿ ਕੇ ਬੋਤੇ ਤੇ ਮਾਰਤੀ ਅੱਡੀ। ਭਾਈ, ਪਿੰਡ ਆ ਗਈ। ਜਿਹੜਾ ਕਹੇ, ਉਹ ਕੁੜੀ ਆ ਆਉਂਦੀ ਆ ਬੋਤਾ ਲਈ। ਜੇ ਤਾਂ ਆ ਆਉਂਦੀ ਆ ਬੋਤਾ ਲਈ, ਉਹਦਾ ਪਿਓ ਆਇਆ, ਕਹਿੰਦਾ, ਵਾਹ ਓ ਸ਼ੇਰਾ। ਕਹਿੰਦੀ, ਬਾਪੂ ਸਿਆਣ, ਬੋਤਾ ਆਪਣਾ ਹੀ ਆ? ਕਹਿੰਦਾ, ਬੋਤਾ ਆਪਣਾ ਹੀ ਆ, ਨੱਕ ਟੁੱਟਿਆ ਵਾ ਹੈ, ਇਹੋ ਜਿਹਾ ਰੰਗ ਹੈ ਇਹਦਾ। ਕਹਿੰਦੀ, ਲੈ ਫੜ, ਜਿੰਨੇ ਦਾ ਬੋਤਾ ਤੀ ਓਨੇ ਮੈਂ ਤੈਨੂੰ ਪੈਸੇ ਲਿਆ ਤੇ। 150 ਰੁਪਈਆ ਲਿਆਈ ਆ ਨਾ, ਇਹ ਦਰਖਤ ਨਾਲ ਬੰਨ੍ਹ ਕੇ ਆਈ ਆ। ਕਹਿੰਦੀ, ਫਲਾਣੇ ਪਿੰਡ ਦੇ ਚੋਰ ਨੇ ਉਹ। ਕਹਿੰਦਾ, ਵਾਹ ਵੀ ਸ਼ੇਰਾ, ਧੰਨਵਾਦ ਤੇਰਾ। ਤਾਂ ਵੀ ਪਿੰਡ 'ਚ ਪਤਾ ਲੱਗ ਗਿਆ ਵੀ ਕੁੜੀ ਬੋਤਾ ਖੁੱਲ੍ਹਿਆ ਤੀ ਦੁਬਾਰੇ ਮੋੜ ਲਿਆਈ। ਭਾਈ, ਬੱਲੇ ਬੱਲੇ ਹੋ ਗਈ। ਸਾਰੇ ਪਿੰਡ ਦੇ ਵਿੱਚ ਚਰਚਾ ਹੋ ਗਈ, ਯਾਰ ਵੀ ਕਮਾਲ ਆ, ਏਡੀ ਦਲੇਰ ਕੁੜੀ ਡਾਕੂਆਂ ਤੋਂ ਮਾਲ ਲੈ ਲਿਆ। ਹਾਂ, ਇਹ ਇੰਨੀ ਕੁ ਆ।